ਬਟਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਕੀਤੀ ਕਾਰਵਾਈ 1 ਕਰੋੜ 85 ਲੱਖ ਰੁਪਿਆ ਨਸ਼ਾ ਤਸਕਰਾਂ ਦਾ ਕੀਤਾ ਫ੍ਰੀਜ ਬਟਿੰਡਾ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਇਹਦੇ ਵਿੱਚ ਜਿਹੜੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਦੀ ਇੱਕ ਮੁਹਿੰਮ ਚੱਲ ਰਹੀ ਹੈ ਕੈਂਪੇਨ ਅਗੇਂਸਟ ਜਿਹੜੀ ਸਾਡੇ ਚੱਲ ਰਹੀ ਹੈ ਜਿਸ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਡਰਗ ਤਸਕਰ ਹੈਗੇ ਆ ਜੋ ਫੜੇ ਜਾਂਦੇ ਹਨ ਉਹਨਾਂ ਨੂੰ ਨਾ ਸਿਰਫ ਜਿਹੜੀ ਹੈਗੀ ਲੀਗਲ ਚੇਲ ਵਾਲੀ ਪ੍ਰੋਸੀਡਿੰਗ ਜਿਹੜੀ ਹੈ ਉਹ ਕੈਦ ਕਰਵਾਈ ਜਾਏ ਉਸ ਤੋਂ ਇਲਾਵਾ ਉਹਨਾਂ ਤੋਂ ਫਾਈਨੈਂਸ਼ੀਅਲ ਇਮਪਲੀਕੇਸ਼ਨ ਵੀ ਦੇਤੇ ਜਾਣੇ ਪੈਣ ਤੇ ਇਸ ਲਈ ਪੰਜਾਬ ਆਲ ਪੰਜਾਬ ਦੇ ਵਿੱਚ ਲਗਭਗ 400 ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰੋਪਰਟੀ ਹੈਗੀ ਇਸ ਤਰੀਕੇ ਦੇ ਤਸਕਰਾਂ ਦੀ ਉਹ ਸੀਜ਼ ਕਰਾਈ ਗਈ ਹੈ ਫ੍ਰੀਜ਼ ਹੋਈ ਹੈ ਤੇ ਆਪਣੇ ਵਟਿੰਡਾ ਜਿਹਰੇ ਦੇ ਵਿੱਚ ਪਿਛਲੇ 25 ਦਿਨਾਂ ਦੇ ਅੰਦਰ ਜੋ ਸਾਡੀ ਉਪਲਬਧੀ ਇਸ ਦੇ ਮੁਤਲਕ ਹੈਗੀ ਉਹਦੇ ਬਾਰੇ ਗੱਲ ਕਰਨੇ ਚਾਹੁੰਦੇ ਆ ਜੇ ਗਿਣਤੀ ਗਣ ਕਰੀਏ ਤਾਂ ਲਗਭਗ 2 ਕਰੋੜ ਤੋਂ ਉੱਪਰ ਇੱਕ ਕੇਸ ਦੇ ਵਿੱਚ 1.78 ਲੱਖ ਰੁਪਏ 8 ਲੱਖ 10 8 ਲੱਖ 40 ਹਜ਼ਾਰ ਰੁਪਏ 4 ਲੱਖ 10 ਹਜ਼ਾਰ ਰੁਪਏ ਤੇ ਦੋ ਵੱਖ-ਵੱਖ ਕਿਸਾਨ ਦੇ ਵਿੱਚ ਲਗਭਗ 1.2 ਤੋਂ 2 ਲੱਖ ਰੁਪਏ ਤੇ ਪੰਜ ਕਿਸਾਨ ਦੇ ਵਿੱਚ ਅਸੀਂ ਕੰਪਲਟ ਅਥਾਰਟੀ ਤੋਂ ਡੈਗਮਨੀ ਜਿਹੜੀ ਹੈਗੀ ਹੈ ਉਹ ਫ੍ਰੀਜ਼ ਕਰਵਾਈ ਹੈ ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ 4 ਲੱਖ ਰੁਪਏ ਦੀ ਕੀਮਤ ਵਾਲੀ ਇੱਕ ਵੈਗਨ ਜਿਹਦੀ ਲਗਭਗ ਕੀਮਤ 10 ਲੱਖ ਰੁਪਏ ਹੈ ਕਿ ਉਹ ਵੀ ਅਸੀਂ ਕੰਪਲਟ ਅਥਾਰਟੀ ਤੋਂ ਫ੍ਰੀਜ਼ ਕਰਵਾਈ ਹੈ ਤੇ ਜਿਹੜੀ ਇਹ ਮੁਹਿੰਮ ਸ਼ੁਰੂ ਤੋਂ ਚਲਾਈ ਗਈ ਹੈ ਬਟਿੰਡਾ ਜ਼ਿਲ੍ਹੇ ਦੇ ਕੇ 68 ਐਫ ਐਨ ਡੀ ਪੀ ਐਸ ਐਕਟ ਦੇ ਤਹਿਤ ਅੱਜ ਤੱਕ ਟੋਟਲ ਕੰਪਲੀਟ ਅਥਾਰਟੀ ਨੂੰ 8046 ਕੇਸਿਸ ਗਏ ਜਿਹਦੇ ਵਿੱਚ 34 ਕੇਸ ਅਪਰੂਵ ਹੋ ਚੁੱਕੇ ਨੇ ਤੇ ਟੋਟਲ ਕਨਫਰਮ ਵੈਲਿਊ ਜਿਹਦੀ ਹੈਗੀ ਪ੍ਰਾਪਰਟੀ ਦੀ ਉਹ ਲਗਭਗ 5 ਕਰੋੜ 50 ਲੱਖ ਤੋਂ ਵੱਧ ਹੈਗੀ ਹੈ ਜਿਸ ਦੇ ਵਿੱਚ ਜਿਹੜਾ ਕੈਸ਼ ਅਸੀਂ ਇਮੋਅ ਪ੍ਰਾਪਰਟੀ ਤੇ ਕੈਸ਼ ਜਿਹੜਾ ਸੀਜ਼ ਕਰਾਇਆ ਹੈ ਉਹਦੀ ਕੀਮਤ ਵੀ ਲਗਭਗ 2 ਕਰੋੜ 50 ਲੱਖ ਤੋਂ ਉੱਪਰ ਹੈਗੀ ਹੈ ਤੇ ਇਹਦਾ ਜਿਹੜਾ ਮੈਸੇਜ ਹੈ ਉਹ ਬੜਾ ਕਲੀਅਰ ਹੈ ਕਿ ਜੋ ਵੀ ਜੋ ਜੈਟੈਕ ਮੰਗ ਨਾ ਰਹੇਗਾ ਉਹ ਉਹਦੀ ਪ੍ਰੋਪਰਟੀ ਪਾਵੀਅਬਲ ਹੋ इमूवेबल ਪਾਵੀਅਨਿਊਅਲ ਹੋ ਗਏ ਉਹਨੂੰ ਸੀ ਸੀਜ਼ ਕਰਾਵਾਂਗੇ ਫ੍ਰੀਜ਼ ਕਰਾਵਾਂਗੇ ਤਾਂ फाइनेंशियल ਉਹਨੂੰ ਸਿਰਫ ਫਾਈਨੈਂਸ਼ੀਅਲ ਸੇਕ ਵੀ ਲੱਗੇ ਕਿਹੜੇ ਕਿਹੜੇ ਖਾਣੇ ਮੰਗ ਦੀ ਸੀ ਜੀ ਇਹ ਮਕਵਨ ਥਾਣੇ ਦੇ ਪ੍ਰੈਸ ਰੂਮ ਦੇ ਵਿੱਚ ਉਹਨੂੰ ਟੇਨ ਦੇ ਇਨਫਾ ਯੂਜ਼ ਦੇ ਕੰਮ ਦੇ ਕਿਨਾਰੇ ਦੇ ਵਿੱਚ ਟੈਕਨੀਕਲੀ ਟ੍ਰੇਨ ਬੰਦੇ ਲਗਾਏ ਗਏ ਆ ਤੇ ਇਸ ਤਰੀਕੇ ਦੀ ਕੋਈ ਵੀ ਰਿਕਵਰੀ ਜਿੱਤੇ ਵੀ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਅਸੀਂ ਐਕਸਪਲੋਰ ਕਰਕੇ ਪ੍ਰਾਪਰਟੀ ਵਗੈਰਾ ਰੈਟੀਫਾਈ ਕਰਕੇ ਸੀਜ਼ ਕਰਾ ਸਕਦੇ ਆ ਉਹ ਸੀ ਬਦਸਤੂਰ ਕਰਦੇ ਆ ਪ੍ਰਾਪਰਟੀ ਰੈਟੀਫੀਕੇਸ਼ਨ ਤੋਂ ਬਾਅਦ ਲੱਗਦਾ ਕਿ ਨਸਲ ਅਸਤੀ ਦੀ ਕਿਸਾਨ ਦੀ ਗਿੰਦੀ ਹੈ ਠੀਕ ਹੈ ਇਹ ਜਿਹੜਾ ਹੈਗਾ ਡਾਟਾ ਇੱਕ ਵਾਰ ਡਾਟਾ ਲੈ ਕੇ ਅਨਲਿਸਿਸ ਕਰਨ ਲਈ ਬਣ ਹੈਗੀ ਹੈ ਬਟ ਆਈ ਥਿੰਕ ਇਸ ਤਰੀਕੇ ਦਾ ਜਿਹੜਾ ਵੀ ਕੋਈ ਫਾਈਨੈਂਸ਼ੀਅਲ ਇਮਪਲੀਕੇਸ਼ਨ ਹੁੰਦਾ ਹੈ ਉਹਦਾ ਸੇਕ ਤਾਂ ਹੈ ਸਰ ਪ੍ਰਾਪਰਟੀ ਰੈਟੀਫੀਕੇਸ਼ਨ ਤੇ ਫੈਮਲੀ ਕੋਈ ਸਾਂਝਾ

ਸਰ ਜਿਹੜੇ ਵੀ ਆਪਣੇ ਤੁਗਲਾ ਫ੍ਰੀਜ਼ ਕੀਤੇ ਆ ਉਹਨੂੰ ਕਿਸੇ ਦਾ ਤੇ ਕੈਪਟਵੇ ਕੀਤੀ ਹੈ ਹੁਣ ਤੱਕ ਨਹੀਂ ਹੋਇਆ ਕੋਈ ਵੀ ਉਹ ਪ੍ਰੋਸੈਸ ਸਮਾਂ ਹੁੰਦਾ ਦਾ ਜਿਹਨਾਂ ਦੇ ਪਿੱਛੇ ਇਹ ਉਹਨੇ ਅਫੀਰ ਉਹ ਜਿਹੜਾ ਪ੍ਰੋਸੈਸ ਹੈਗਾ ਉਹ ਸਾਡੇ ਚੱਲ ਰਿਹਾ ਹੈ ਤੇ ਇੱਕ ਵਾਰ ਫ੍ਰੀਜ਼ ਹੋਣ ਤੋਂ ਬਾਅਦ ਗਾ ਜਿਹੜਾ ਹੈਗਾ ਉਹ ਨੂੰ ਬੰਦੇ ਨੂੰ ਮੌਕਾ ਦਿੱਤਾ ਜਾਂਦਾ ਹੈ ਅਥਾਰਟੀ ਨੂੰ ਚੈੱਕ ਕਰਦੀ ਹੈ ਉਸ ਤੋਂ ਬਾਅਦ ਨੈਕਸਟ ਡਿਸੀਜਨ ਅਥਾਰਟੀ ਹੀ ਲੈਂਦੀ ਨੈਕਸਟ ਤਰ੍ਹਾਂ ਪੀਸੀਆਰ ਨੂੰ ਆਤਮਾ ਨੂੰ ਵਿਸ਼ੇਸ਼ ਕਾਲਪ ਲਾਗ ਮਾਰਕਸ ਨੇ ਕਿਹਾ ਸੀ ਕਿਾਸ ਕਰ ਲੇਡੀਜ਼ ਨੂੰ ਦੇ ਹੈਲਪਰਟ ਪਾ ਕੇ ਰੱਖੋ ਤਰ ਤੁਹਾਡੇ ਦੇਸ਼ ਤੋਂ ਬਾਅਦ ਵੀ ਜਿਹੜੇ ਪੀਸੀਆਰ ਦੇ ਮੁਲਾਜ਼ਮਾ ਫਾਸਟਰ ਆਪ ਤਾਓ ਹੈਲਮਟ ਪੋਸ਼ੇ ਚੈੱਕ ਕਰਵਾ ਲਾਂਗੇ ਜੀ ਤੇ ਆਪਣੇ ਜਿਹੜੇ ਆਦੇਸ਼ ਹੈਗੇ ਉਹ ਪਹਿਲਾਂ ਅਸੀਂ ਆਪ ਕੰਪਲੀਮੈਂਟ ਕਰਾਈਏ ਫੇਰ ਹੀ ਲੋਕਾਂ ਤੇ ਤਾਂ ਤੁਸੀਂ ਵੀ ਕਹੇ ਸੀ ਵੀ ਜਿਹੜੀ ਐਬਿਲਿਟੀ ਪੋਰਟ ਨਾਲ ਜ਼ੋਰ ਬਦਲੀ ਕੀਤੀ ਜੀ ਇਹ ਵੀ ਚੱਲ ਗਈ ਇਹਨੂੰ ਐਗਜ਼ਾਮਨ ਕਰਕੇ ਦੇਖ ਲਾਂਗੇ ਜੀ ਸਾਡਾ ਮੋਟਿਵੇਸ਼ਨ ਦੇਣਾ ਨਹੀਂ ਹੈ ਸਾਡਾ ਮੋਟਿਵ ਹੈ ਕਿ ਮੁਲਾਜ਼ਮ ਦੀ ਐਫੀਸ਼ੀਐਂਸੀ ਵਧਾਈਏ ਤਾਂ ਕਿ ਪਬਲਿਕ ਦੀ ਸੇਵਾ ਬੈਟਰ ਹੋ ਸਕੇ ਸਰ ਇੱਕ ਪਬਲਿਕ ਦਾ ਕੁਐਸਚਨ ਜਿਹੜਾ ਜੋ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਮਾਈਟੂ ਜੋ ਹੁੰਦਾ ਬਹੁਤ ਜ਼ਰੂਰੀ ਹੈ ਇਹਨਾਂ ਕਿ ਸੋਸਟਿਕ ਸੁਪਰਚਲ ਕੁਝ ਕੀਤਾ ਜਾ ਰਿਹਾ ਹੈ ਹਾਂ ਇਹਦੇ ਲਈ ਨਾ ਅਸੀਂ ਜਿਹੜੇ ਕਿ ਬੇਲਡ ਆਉਟਸ ਆ ਰਹੇ ਹਨ ਇਲੈਕਸ਼ਨ ਦੇ ਦੌਰਾਨ ਖਾਸ ਕਰਕੇ ਤੇ ਬੇਲਡ ਆਉਟਸ ਨੂੰ ਅਸੀਂ ਡੀਲੂ ਮੋਨੀਟਰ ਕਰ ਰਹੇ ਹਾਂ ਉਹਨਾਂ ਤੇ ਨਿਗਰਾਨੀ ਰੱਖ ਰਹੇ ਹਾਂ ਕਿ ਨਾ ਕਿ ਜ਼ਿਆਦਾ ਪਰਚੇ ਵਗੈਰੇ ਹੈਗੇ ਥਾਣੇ ਦੇ ਐਸਐਚਓ ਨੂੰ ਹਦਾਇਤ ਹੈ ਕਿ ਉਹਨਾਂ ਤੇ ਨਿਗਰਾਨੀ ਰੱਖੀ ਜਾਵੇ ਤਾਂ ਕਿ ਜੇ ਦੁਬਾਰਾ ਇਹੋ ਜਿਹੀ ਗਤੀਵਿਧੀ ਚੱਲੇ ਫਿਰ ਬੰਦ ਕੀਤੀ ਕਰ ਦੇ ਸਕੋ ਡਾਟਾ ਹੈ ਕਿ ਬਿੱਟੇ ਸਾਹਿਬ ਕਿੰਨੇ ਟੂਰੇ ਨੇ ਇਸ ਸਰਕਟ ਕਿੰਨੇ ਡਾਟਾ ਹੈ ਐਸਮੋਕ ਕਿਤਨੇ ਪਰ ਮੈਂ ਤੈਨੂੰ ਲੈ ਕੇ ਦੇ ਦਾਂ ਕੰਟਰੈਕਸ਼ਨ ਨੂੰ ਲੈ ਕੇ ਆਮ ਤੌਰ ਤੇ ਵੈਸੇ ਨਾਲ ਕੀ ਲਿਆ ਤਾਂ ਬਸਾਂ नहीं ਕੀਤੀ ਚੈਕਿੰਗ ਨਹੀਂ ਮੈਂ ਡੇਲੀ 100 100 ਕਿਲੋਮੀਟਰ ਦਾ ਪਰ ਕਰਨਾ ਤਾਂ ਫਿਰ ਪਿਛਲੇ ਜਿਤੋਂ ਤੋਂ ਬਾਅਦ ਕੌਣ ਜਾਉਂਦਾ ਲੱਗਿਆ ਹੈ ਤਾਂ ਜੇ ਕੋਈ ਚੈਕਿੰਗ ਨਹੀਂ ਹੈ ਉਹ ਸਾਧਿਆ ਅਨਸਰ ਦਾ ਬਸਤੇ ਵਿੱਚ ਵੀ ਕੋਈ ਜਿਹੜੀ ਨਮੀ ਹੈਗੀ ਹੈ ਜਿਹਨ ਤੋਂ ਜ਼ਿਆਦਾ ਤਾਂ ਸੋਹਰੋ ਬਸਤੇ ਵਿੱਚ ਨਹੀਂ ਬਸਾਂ ਨਹੀਂ ਉਮਰਸੀ ਜੋ ਵੀ ਉਦੋਂ ਦੇ ਕਾਰਵਾਈ ਹੋਗੀ ਉਹ ਕਰਾਂਗੇ ਨੈਕਸਟ